ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਆਪਾਂ ਅੱਜ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਜਿਹੜਾ ਆਫ ਵਾਈਟ ਸੂਟ ਕਲਰ ਦੇ ਵਿੱਚ ਸੂਟ ਰਹੇਗਾ, ਸੈਲਫ ਪ੍ਰਿੰਟ ਬਹੁਤ ਸੋਹਣਾ ਕੰਮ ਕੀਤਾ ਹੋਇਆ ਆ, ਨੈਕ ਘੇਰਾ ਬਹੁਤ ਸੋਹਣਾ ਲੱਗ ਰਿਹਾ ਆ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਆ। ਇਹਨਾਂ ਵਿੱਚ ਅਗਰ ਤੁਹਾਨੂੰ ਇਹ ਵਾਲਾ ਸੂਟ ਰੰਗ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਨੈਕਸਟ ਆਹ ਆਪਣੇ ਹੈਂਡ ਵਰਕ ਦੇ ਸੂਟ ਆ ਜਿਹੜੇ ਆਪਾਂ ਰੈਡੀ ਕਰਵਾਏ ਆ, 5 ਤੋਂ 6 ਕਲਰ ਦੇ ਵਿੱਚ ਆਪਾਂ ਕਸਟਮਾਈਜ਼ ਕਰਵਾਏ ਆ। ਇਹ shimmer ਸਿਲਕ ਦੇ ਵਿੱਚ ਹੋਣਗੇ, ਨਾਲ ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਨੈਕ ਦੇਖ ਸਕਦੇ ਹੋ ਬਹੁਤ ਹੈਵੀ ਬਣਿਆ, ਘੇਰਾ ਬਹੁਤ ਹੀ ਹੈਵੀ ਬਣਿਆ, ਸਾਈਡ ਤੇ ਕਟਵਰਕ ਦਾ ਕੰਮ ਕਰਕੇ ਨਾਲ ਫਲਾਵਰਸ ਬਣਾ ਕੇ ਬਹੁਤ ਸੋਹਣਾ ਘੇਰਾ ਬਣਾਇਆ ਆ। ਨੈਕਸਟ ਬਾਜੂ ਤੇ ਵੀ ਵਰਕ ਹੋਏਗਾ ਤੇ ਬਾਟਮ ਤੇ ਵੀ ਇਹਨਾਂ ਤੇ ਹੈਵੀ ਵਰਕ ਕੀਤਾ ਹੋਇਆ ਹੈ। ਨਾਲ ਦੁਪੱਟਾ ਜਿਹੜਾ ਉਹ ਵੀ ਕਟਵਰਕ ਸਟਾਈਲ ਬਣਾ ਕੇ ਬਹੁਤ ਸੋਹਣਾ ਰੈਡੀ ਕੀਤਾ ਹੈ ਜੀ। ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ, ਆਪਾਂ 5 ਤੋਂ 6 ਕਲਰ ਜਿਹੜੇ ਇਹ ਰੈਡੀ ਕਰਵਾਏ ਸੀਗੇ, ਇਹਨਾਂ ਵਿੱਚੋਂ ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਨੈਕਸਟ ਅਗਰ ਤੁਸੀਂ ਕੋਈ ਹੋਰ ਕਲਰ ਤੇ ਇਹ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਦੱਸ ਸਕਦੇ ਹੋ, ਆਪਾਂ ਉਹਦੇ 'ਤੇ ਵੀ ਕਰਕੇ ਦੇ ਸਕਦੇ ਹਾਂ। ਨੈਕਸਟ ਅਗਰ ਕਿਸੇ ਹੋਰ ਫੈਬਰਿਕ 'ਤੇ ਤੁਸੀਂ ਇਹ ਡਿਜ਼ਾਈਨ ਬਣਾਉਣਾ ਚਾਹੁੰਦੇ ਆ ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਜਿਹੜਾ ਤੁਹਾਨੂੰ ਬਣਾ ਕੇ ਦੇ ਸਕਦੇ ਹਾਂ। ਇਹ ਹੈਂਡ ਵਰਕ ਦਾ ਸੂਟ ਆ, ਬਹੁਤ ਸੋਹਣੇ ਸੂਟ ਆ, ਸੋਬਰ ਜਿਹੇ ਸਰਦਾਰੀ ਜਿਹੇ ਸੂਟ ਆ। ਜਦੋਂ ਇਹ ਸੂਟ ਬਣ ਕੇ ਰੈਡੀ ਹੋਣਗੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਪ੍ਰੋਪਰ ਪੇਸਟਿੰਗ ਕਰਕੇ ਆਪਾਂ ਤੁਹਾਨੂੰ ਜਿਹੜਾ ਆ ਸੂਟ ਰੈਡੀ ਕਰਕੇ ਦਵਾਂਗੇ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ, ਬਕਾਇਦਾ ਸਟਿਚ ਕਰਾ ਕੇ ਸਾਡੇ ਕੋਲੋਂ ਲੈ ਸਕਦੇ ਹੋ। ਬਹੁਤ ਵਧੀਆ ਸਟਿਚਿੰਗ ਕਰਕੇ ਪ੍ਰੋਪਰ ਤੁਹਾਡੇ ਸੂਟ ਦੀ ਲੁੱਕ ਜਿਹੜੀ ਨਿਕਲ ਕੇ ਆਏਗੀ। ਨੈਕਸਟ ਆਪਣੇ ਕੋਲ ਪ੍ਰਿੰਟ ਸੂਟ ਸੀਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਭੇਜ ਸਕਦੇ ਆ। ਆਪਣੇ ਕੋਲ ਚਾਰ ਕਲਰ ਆ। ਇਹਨਾਂ ਦੀ ਕੋਈ ਤੁਸੀਂ ਡਰੈਸ ਕੁਛ ਵੀ ਬਣਾਉਣਾ ਚਾਹੁੰਦੇ ਆ, ਗਰਾਰਾ ਸ਼ਰਾਰਾ ਨਾਲ ਬਣਾਉਣਾ ਚਾਹੁੰਦੇ ਆ ਪਲੇਨ ਬਾਟਮ ਲੈ ਕੇ, ਜਾਂ ਫਿਰ ਪੂਰੇ ਸੂਟ ਦੀ ਕੋਈ ਡਰੈਸ ਬਣਵਾਉਣਾ ਚਾਹੁੰਦੇ ਆ, ਤਾਂ ਤੁਸੀਂ ਤਾਂ ਵੀ ਉਸ ਅਕੋਰਡਿੰਗ ਕਿਸੇ ਤਰ੍ਹਾਂ ਵੀ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਮੀਦ ਹੈ ਤੁਸੀਂ ਜਲਦੀ ਤੋਂ ਜਲਦੀ ਆਰਡਰ ਪਲੇਸ ਕਰੋਗੇ।